ਜਿੱਤਣ ਵਾਲੇ ਹਾਰ ਤੋਂ ਨਹੀਂ ਡਰਦੇ, ਪਰ ਹਾਰਨ ਵਾਲੇ ਡਰਦੇ ਹਨ। ਅਸਫਲਤਾ ਸਫਲਤਾ ਦੇ ਪ੍ਰਕਿਰਿਆ ਦਾ ਹਿੱਸਾ ਹੈ। ਜਿਹੜੇ ਲੋਕ ਅਸਫਲਤਾ ਤੋਂ ਬਚਦੇ ਹਨ, ਉਹ ਸਫਲਤਾ ਤੋਂ ਵੀ ਬਚਦੇ ਹਨ। ਤੁਸੀਂ ਤਾਂ ਉਦੋਂ ਗਰੀਬ ਹੋ ਜਾਂਦੇ ਹੋ ਜਦੋਂ ਤੁਸੀਂ ਹਾਰ ਮੰਨ ਲੈਂਦੇ ਹੋ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਤੁਸੀਂ ਕੁਝ ਕੀਤਾ ਹੈ। ਜ਼ਿਆਦਾਤਰ ਲੋਕ ਸਿਰਫ਼ ਗੱਲਾਂ ਕਰਦੇ ਹਨ ਅਤੇ ਅਮੀਰ ਹੋਣ ਦੀ ਖੁਆਇਸ਼ ਕਰਦੇ ਹਨ ਅਤੇ ਸੁਪਨੇ ਪੂਰੇ ਹੁੰਦੇ ਦੇਖਦੇ ਹਨ, ਪਰ ਤੁਸੀਂ ਕੁਝ ਕੀਤਾ ਹੈ? ਪੈਸੇ ਦੀ ਕਮੀ ਸਾਰੀ ਬੁਰਾਈ ਦੀ ਜੜ੍ਹ ਹੈ। ਭਾਵਨਾਵਾਂ ਹੀ ਹਨ ਜੋ ਸਾਨੂੰ ਮਨੁੱਖ ਬਣਾਉਂਦੀਆਂ ਹਨ, ਸਾਨੂੰ ਅਸਲ ਬਣਾਉਂਦੀਆਂ ਹਨ। ਭਾਵਨਾਵਾਂ ਸ਼ਬਦ ਦਾ ਅਰਥ ਹੈ ਚਾਲੂ ਊਰਜਾ। ਆਪਣੀਆਂ ਭਾਵਨਾਵਾਂ ਦੇ ਬਾਰੇ ਸੱਚੇ ਰਹੋ ਅਤੇ ਆਪਣੇ ਮਨ ਅਤੇ ਭਾਵਨਾਵਾਂ ਨੂੰ ਆਪਣੇ ਹੱਕ ਵਿੱਚ ਵਰਤੋ, ਖੁਦ ਦੇ ਖਿਲਾਫ਼ ਨਹੀਂ। ਮੈਂ ਪਿਛਲੇ ਸਮੇਂ ਵਿੱਚ ਜੁੜੇ ਰਹਿਣ ਦੀ ਬਜਾਏ ਤਬਦੀਲੀ ਦਾ ਸਵਾਗਤ ਕਰਨਾ ਪਸੰਦ ਕਰਦਾ ਹਾਂ। ਸਾਡੇ ਸਾਰਿਆਂ ਕੋਲ ਸਭ ਤੋਂ ਸ਼ਕਤੀਸ਼ਾਲੀ ਸੰਪਤੀ ਸਾਡਾ ਮਨ ਹੈ। ਜੇਕਰ ਇਸ ਨੂੰ ਚੰਗੀ ਤਰ੍ਹਾਂ ਸਿਖਲਾਈ ਦਿੱਤੀ ਜਾਂਦੀ ਹੈ ਤਾਂ ਇਹ ਝਟਪਟ ਵਿਸ਼ਾਲ ਦੌਲਤ ਪੈਦਾ ਕਰ ਸਕਦਾ ਹੈ। ਜੇ ਤੁਹਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਤੁਸੀਂ ਸਮੱਸਿਆ ਹੋ, ਤਾਂ ਤੁਸੀਂ ਆਪਣੇ ਆਪ ਨੂੰ ਬਦਲ ਸਕਦੇ ਹੋ, ਕੁਝ ਸਿੱਖ ਸਕਦੇ ਹੋ ਅਤੇ ਸਮਝਦਾਰ ਬਣ ਸਕਦੇ ਹੋ। ਆਪਣੀਆਂ ਸਮੱਸਿਆਵਾਂ ਲਈ ਦੂਜੇ ਲੋਕਾਂ ਨੂੰ ਦੋਸ਼ੀ ਨਾ ਠਹਿਰਾਓ। ਮਜ਼ਦੂਰ ਇੰਨਾ ਜ਼ਿਆਦਾ ਕੰਮ ਕਰਦੇ ਹਨ ਤਾਂ ਕਿ ਉਹ ਨਿਕਾਲੇ ਨਾ ਜਾਣ, ਤੇ ਮਾਲਕ ਇੰਨਾ ਹੀ ਪੈਸਾ ਦਿੰਦੇ ਹਨ ਤਾਂ ਕਿ ਮਜ਼ਦੂਰ ਛੱਡ ਕੇ ਨਾ ਜਾ ਸਕਣ। ਜਿਵੇਂ ਕਿ ਮੈਂ ਕਿਹਾ, ਮੈਨੂੰ ਇਹ ਕਹਿਣਾ ਚਾਹੀਦਾ ਸੀ ਕਿ ਇਹ ਆਸਾਨ ਸੀ। ਇਹ ਆਸਾਨ ਨਹੀਂ ਸੀ, ਪਰ ਇਹ ਕਠਿਨ ਵੀ ਨਹੀਂ ਸੀ। ਪਰ ਜੇਕਰ ਕੋਈ ਮਜ਼ਬੂਤ ਕਾਰਨ ਜਾਂ ਉਦੇਸ਼ ਨਾ ਹੋਵੇ ਤਾਂ ਜ਼ਿੰਦਗੀ ਵਿੱਚ ਕੁਝ ਵੀ ਕਠਿਨ ਹੁੰਦਾ ਹੈ। ਬੜੇ ਕੁਝ ਬਾਰੇ ਥੋੜ੍ਹਾ ਜਿਹਾ ਜਾਣਨਾ। ਗਰੀਬ ਹੋਣ ਅਤੇ ਟੁੱਟਣ ਵਿੱਚ ਕੀ ਫਰਕ ਹੁੰਦਾ ਹੈ? ਟੁੱਟਣਾ ਅਸਥਾਈ ਹੈ, ਗਰੀਬ ਹੋਣਾ ਸਦਾ ਲਈ ਹੈ। ਫੋਕਸ, ਇੱਕ ਰਾਹ ਉੱਤੇ ਚੱਲੋ ਜਦੋਂ ਤੱਕ ਕਿ ਸਫਲ ਨਾ ਹੋ ਜਾਵੋ। ਆਪਣੀਆਂ ਭਾਵਨਾਵਾਂ ਨੂੰ ਸੋਚਣ ਲਈ ਵਰਤਣਾ ਸਿੱਖੋ, ਨਾ ਕਿ ਆਪਣੀਆਂ ਭਾਵਨਾਵਾਂ ਨਾਲ ਸੋਚੋ। ਉਹ ਲੋਕ ਹੁੰਦੇ ਹਨ ਜੋ ਕੁਝ ਕਰਕੇ ਦਿਖਾਉਂਦੇ ਹਨ, ਉਹ ਲੋਕ ਹੁੰਦੇ ਹਨ ਜੋ ਗੱਲਾਂ ਦੇ ਹੋਣ ਨੂੰ ਦੇਖਦੇ ਹਨ ਅਤੇ ਉਹ ਲੋਕ ਹੁੰਦੇ ਹਨ ਜੋ ਪੁੱਛਦੇ ਹਨ, ਕੀ ਹੋਇਆ? ਨਹੀਂ ਸਕਣਾ ਦੀ ਤਾਕਤ। ਨਹੀਂ ਸਕਣਾ ਸ਼ਬਦ ਮਜ਼ਬੂਤ ਲੋਕਾਂ ਨੂੰ ਕਮਜ਼ੋਰ ਬਣਾ ਦਿੰਦਾ ਹੈ, ਜੋ ਲੋਕ ਵੇਖ ਸਕਦੇ ਹਨ ਉਹਨਾਂ ਨੂੰ ਅੱਖਾਂ ਦਾ ਅੰਧਾ ਬਣਾ ਦਿੰਦਾ ਹੈ, ਖੁਸ਼ ਲੋਕਾਂ ਨੂੰ ਉਦਾਸ ਬਣਾ ਦਿੰਦਾ ਹੈ, ਬਹਾਦਰ ਲੋਕਾਂ ਨੂੰ ਕਾਇਰ ਬਣਾ ਦਿੰਦਾ ਹੈ, ਪ੍ਰਤਿਭਾਸ਼ਾਲੀ ਵਿਅਕਤੀ ਨੂੰ ਉਸਦੀ ਚਮਕ ਤੋਂ ਵਾਂਝਾ ਕਰ ਦਿੰਦਾ ਹੈ, ਅਮੀਰ ਲੋਕਾਂ ਨੂੰ ਘਟੀਆ ਸੋਚ ਵਾਲਾ ਬਣਾ ਦਿੰਦਾ ਹੈ ਅਤੇ ਸਾਡੇ ਅੰਦਰ ਰਹਿਣ ਵਾਲੇ ਉਸ ਮਹਾਨ ਵਿਅਕਤੀ ਦੀ ਉਪਲਬਧੀਆਂ ਨੂੰ ਸੀਮਿਤ ਕਰ ਦਿੰਦਾ ਹੈ।